ਚੱਲ ਚੱਲ ਗੋਬੀ, ਸੱਟ ਥੱਲੇ।
ਇਹ ਤਾਂ ਜਿਹੜੇ ਉਹ ਤਾਂ ਥੋੜੀ ਸੀਗੀ, ਉਹ ਤੇ ਚੜ ਜਾਂਦੀ ਨੀ ਯਾਰ।
ਹਾਂ, ਨਾਲ ਬੱਚੇ ਲੱਗੇ ਆ ਜੀ, ਤੂੜੀ ਪਾ ਰਹੇ ਆ ਆਪਾਂ, ਠੀਕ ਹੈ।
ਲੱਗ ਗਿਆ ਜੋ ਫਸਿਆ ਹੋਇਆ। ਆ ਗਈ, ਉਹ ਆ ਗਈ, ਉੱਥੇ ਨਹੀਂ ਜਾਂਦੀ।
ਤੂੜੀ ਪਾਉਣ ਦਾ ਨਜ਼ਾਰਾ ਵੀ ਆ ਗਿਆ ਅੱਜ, ਰੱਬ ਵੀ ਠੰਡਾ ਮੌਸਮ ਕਰ ਗਿਆ।
ਬਈ ਆਪਾਂ ਨਾ, ਮੈਂ ਤਾਂ ਕਿਉਂ ਬੈਠੇ ਰਿਹਾ ਸੀ, ਨਿਕਲ ਨਿਕਲਣਾ ਆਪਾਂ।
ਤੂੜੀ ਵਾਹਵਾ ਪਈ ਹੈ ਹਜੇ, ਦਸ ਪੰਦਰਾਂ ਟਰਾਲੀਆਂ ਤਾਂ ਬਾਹਰ ਪਈ ਹੈ ਤੇ ਬਾਕੀ ਪੰਜ ਸੱਤ ਟਰਾਲੀਆਂ ਬਣਾਉਣ ਵਾਲੀਆਂ ਪਈਆਂ। ਤੇ ਗੋਪੀ ਸਿੰਘ
ਓਏ ਆਪਣੀ ਉਹ ਆ ਗਈ। ਹੈਲੋ ਗਾਇਸ, ਮੋਕ ਡਰਿਲ ਆ ਚੁੱਕੀ ਹੈ ਹਮਾਰੀ। ਆਓ ਬਾਈ ਗੋਪਾ, ਆਇਓ ਆਇਓ ਆਓ, ਕਮ ਕਮ ਕਮ।
ਫੜੋ ਪੰਡ ਨੂੰ,
ਪਕੜਾ ਪਕੜਾ ਪਕੜਾ,
ਹੈ ਨੂੰ ਲੈ ਕੇ ਜਾਓ ਪਰਾਂ ਨੂੰ, ਲੱਦਾ ਮਾਰ ਕੇ ਇਧਰੋਂ।
ਮਾਰ ਲੱਤਾ, ਮਾਰ ਲੱਤਾ, ਚੱਲ ਚੱਲ ਲੱਤਾ ਉਧਰ ਮਾਰ।
ਤੇ ਖੋਲਣ ਦਾ ਤਰੀਕਾ ਦੂਜਾ ਸਿਖਾਏ ਤੈਨੂੰ। ਚੱਲ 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 ਚੱਲ, ਹਾਂ ਹੀ ਖਿੱਚ ਲਾ, ਆਪ ਲੜ ਖਿੱਚਾ, ਤੂੰ ਆਪਦੇ ਵਾਲਾ ਖਿੱਚਾ, ਤੂੰ ਆਪਦੇ ਵਾਲਾ ਚੱਕ।
ਚਲੋ ਕਰਦੇ ਕਰਦੇ ਮੈਨੂੰ ਆਣ ਦੋ।
ਖੁੱਲ ਗਈ, ਪਰਾਂ ਨੂੰ ਲੈ ਜਾ।
ਓਏ ਉਹ ਵਾਲਾ, ਉਹ ਵਾਲਾ ਲੜ, ਉਹਦੀ ਕੋਈ ਲੋੜ ਨਹੀਂ। ਟਾਂਗੀ
ਤੇ ਮੌਸਮ ਵੀ ਬਈ ਖਰਾਬ ਅੱਜ,
ਭਰਾਵਾ ਐੜੀਆਂ ਬਸ। ਚਲੋ
ਦੇਖੋ ਰਾਤ ਨੂੰ ਮੀਂਹ ਵੀ ਆ ਸਕਦਾ, ਕਿਰਾਂ ਟਲ ਗਿਆ।
ਬਸ।
ਦੇਖੋ ਕੀ ਪਤਾ ਕਿੱਥੇ ਕਿੱਥੇ ਪਿਆ ਅੱਜ ਵਾਲਾ ਮੀਂਹ। ਹਵਾ ਬਹੁਤ ਸੀ ਹਨੇਰੀ ਤੇਜ਼।
ਨਿਕਲ ਦਿੱਤਾ ਜਾ
ਚੱਲ ਚੱਲ ਥੱਲੇ ਛੱਡ ਦੇ,
ਬੜੇ ਮੈਂ ਓਹੋ ਆਉਂਗਾ ਪੂਰੀ।
ਨੇੜੇ ਲੈ ਕੇ ਕੰਮ ਕੰਮ ਗੱਭਰੂ ਲੈ ਕੇ ਦੱਬ ਕੇ
ਤੇ ਦੋ ਤਿੰਨ ਮਿੰਟ ਵਾਸਤੇ ਇੱਥੇ ਖੜੇ ਆ ਜੀ, ਬੈਠੇ ਆ।
ਚੋਬਰ ਲੱਗੇ ਪਏ ਆ। ਹਾਂ,
ਪੰਜ ਟਰਾਲੀਆਂ ਪੰਗਾ ਜੀ।
ਚੋਬਰ ਲੱਗੇ ਤੁਰੇ ਆਉਂਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ।
ਇੱਧਰ ਦੇਖ,
ਚੱਲ ਲਗਾ ਲਓ ਛਾਲਾਂ।
ਸੁਪਰਮੈਨ ਬਣਨਾ ਹੈ ਗਾਇਸ।
ਹਾਂ, ਸੁਪਰਮੈਨ,
ਇੱਧਰ ਵੇਖ, ਇੱਧਰ ਵੇਖ ਵੀਰ ਜੀ, ਇੱਧਰ ਵੇਖ। ਲੈ ਨਿੱਕੀ ਜਿਹੀ ਛਾਲ ਮਾਰ ਤੂੰ। ਓਏ
ਓ ਡਬਲ ਸੁਪਰਮੈਨ ਆ ਗਿਆ ਸੀ। ਇੱਧਰ ਹੀ ਸਿੱਟ ਗਏ ਹੁਣ ਪੰਡਾ ਹੋ ਚੌਂਡ ਚ।
ਬਈ ਹੈਲੋ ਬਈ, ਇੱਧਰ ਦੇਖੋ, ਹੁਣ ਮੈਂ ਜਮਾਂ ਸਪਾਈਡਰਮੈਨ ਵਾਂਗੂ ਜਾਊਂ।
ਲੈ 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 ਲੈ, ਚੰਗਾ।
ਜੂ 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 ਜੂ।
ਹਾਂ
ਵੀਰ ਇੱਧਰ ਮਾੜੀ ਮੋਟੀ ਕ੍ਰੈਸ਼ ਲੈਂਡਿੰਗ, ਕ੍ਰੈਸ਼ ਲੈਂਡਿੰਗ ਹੋ ਗਈ ਜੀ।
ਹਾਂ, ਕ੍ਰੈਸ਼ ਲੈਂਡਿੰਗ ਹੋ ਗਈ।
ਨਹੀਂ ਤਾਂ ਹੁਣ ਤੱਕ ਤਾਂ ਹਵਾ 'ਚ ਆ।
ਇੱਥੇ ਹੀ ਠੀਕ ਆ ਕੁਛ।
ਸਾਡੇ ਕ੍ਰੈਸ਼।
ਹੌਲੀ ਹੌਲੀ ਹੌਲੀ।